ਉਸ ਟਾਈਮ ਦਾ ਸੁਹਾਗ ਆ, ਜਿਸ ਟਾਈਮ 'ਤੇ ਲੜਕੀ ਮਤਲਬ ਆਪਣੇ ਮਾਂ ਬਾਪ ਦੇ ਘਰ ਜਾਂਦੀ ਆ, ਕਿਸੇ ਆਪਣੇ ਕੁੜੀ ਜਾਂ ਮੁੰਡੇ ਦਾ ਵਿਆਹ ਰੱਖਦੀ ਆ, ਤਾਂ ਭਾਵੇਂ ਮਾਂ ਮਾਂ ਬਾਪ ਹੋਣ ਚਾਹੇ ਨਾ ਹੋਣ, ਲੇਕਿਨ ਫਿਰ ਵੀ ਉਹ ਭਰਾਵਾਂ ਨੂੰ ਕਹਿੰਦੀ ਆ ਆਣ ਕੇ, ਤਾਂ ਆਪਣੇ ਭਰਾ ਨੂੰ ਦੱਸਦੀ ਆ। ਵੀਰਾ ਵੇ, ਵੇ ਭੈਣਾਂ ਮਿਲਣੇ ਨੂੰ ਆਈ ਆ, ਵੇ ਭੈਣਾਂ ਮਿਲਣੇ ਨੂੰ ਆਈ ਆ, ਵਿਹੜੇ 'ਚ ਪਲੰਗ ਡਹਾਈ ਵੇ, ਵਿਹੜੇ 'ਚ ਪਲੰਗ ਡਹਾਈ ਵੇ, ਵੇ ਮੇਰੀ ਅੰਮਾ ਦਿਆ ਜਾਇਆ, ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜਾੜੀ ਬਬਲ ਦੀ ਲਾਈ ਵੇ, ਤੂੰ ਜੜ ਬਬਲ ਦੀ ਲਾਈ ਵੇ। ਵੀਰਾ ਵੇ, ਵੇ ਭੈਣਾਂ ਟਿੱਕਾ ਜੂ ਮੰਗਦੀ, ਵੇ ਭੈਣਾਂ ਟਿੱਕਾ ਜੂ ਮੰਗਦੀ, ਹੀਰੇ ਦੀ ਜੜਤ ਜੜਾਈ ਵੇ, ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜਾੜੀ ਬਬਲ ਦੀ ਲਾਈ ਵੇ, ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜਾੜੀ ਬਬਲ ਦੀ ਲਾਈ ਵੇ। ਵੀਰਾ ਵੇ, ਵੇ ਭੈਣਾਂ ਕੋਕਾ ਜੂ ਮੰਗਦੀ, ਵੇ ਭੈਣਾਂ ਕੋਕਾ ਜੂ ਮੰਗਦੀ, ਨਗਾਂ ਦੀ ਜੜਤ ਜੜਾਈ ਵੇ, ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜਾੜੀ ਬਬਲ ਦੀ ਲਾਈ ਵੇ, ਤੂੰ ਜਾੜੀ ਬਬਲ ਦੀ ਲਾਈ ਵੇ।
ਵੀਰਾ ਵੇ, ਵੇ ਭੈਣਾਂ ਸੂਹਾ ਸੂਟ ਮੰਗਦੀ, ਵੇ ਭੈਣਾਂ ਸੂਹਾ ਸੂਟ ਮੰਗਦੀ, ਤਿੱਲੇ ਦੀ ਜੜਤ ਜੜਾਈ ਵੇ, ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਜੜ ਬਬਲ ਦੀ ਲਾਈ ਵੇ, ਤੂੰ ਜੜ ਬਬਲ ਦੀ ਲਾਈ ਵੇ। ਵੀਰਾ ਵੇ, ਵੇ ਭੈਣਾਂ ਨਾਨਕੀ ਛੱਕ ਮੰਗਦੀ, ਵੇ ਭੈਣਾਂ ਨਾਨਕੀ ਛੱਕ ਮੰਗਦੀ, ਭਾਣਜੇ ਲਈ ਜੋੜਾ ਜਾਮਾ ਲਿਆਈ ਵੇ, ਵੇ ਮੇਰੀ ਅੰਮਾ ਦਿਆ ਜਾਇਆ, ਤੂੰ ਮੈਨੂੰ ਬਾਬਲ ਦੀ ਥਾਈ ਵੇ, ਤੂੰ ਮੈਨੂੰ ਬਾਬਲ ਦੀ ਥਾਈ ਵੇ। ਵੀਰਾ ਵੇ, ਵੇ ਭੈਣਾਂ ਨਾਨਕੀ ਛੱਕ ਮੰਗਦੀ, ਵੇ ਭੈਣਾਂ ਨਾਨਕੀ ਛੱਕ ਮੰਗਦੀ, ਭਾਣਜੀ ਲਈ ਨੱਥ ਚੂੜਾ ਲਿਆਈ ਵੇ, ਭਾਣਜੀ ਲਈ ਨੱਥ ਚੂੜਾ ਲਿਆਈ ਵੇ, ਵੇ ਮੇਰੀ ਅੰਮਾ ਦੇ ਜਾਇਆ, ਤੂੰ ਮੈਨੂੰ ਬਾਬਲ ਦੀ ਥਾਈ ਵੇ, ਵੇ ਤੂੰ ਮੈਨੂੰ ਬਾਬਲ ਦੀ ਥਾਈ ਵੇ। ਵੀਰਾ ਵੇ, ਵੇ ਭੈਣਾਂ ਮਿਲਣੇ ਨੂੰ ਆਈ ਆ, ਵੇ ਭੈਣਾਂ ਮਿਲਣੇ ਨੂੰ ਆਈ ਆ, ਵਿਹੜੇ 'ਚ ਪਲੰਗ ਡਹਾਈ ਵੇ, ਵਿਹੜੇ 'ਚ ਪਲੰਗ ਡਹਾਈ ਵੇ, ਵੇ ਮੇਰੀ ਅੰਮਾ ਦੇ ਆ ਜਾਇਆ, ਤੂੰ ਮੈਨੂੰ ਬਾਬਲ ਦੀ ਥਾਈ ਵੇ, ਤੂੰ ਮੈਨੂੰ ਬਾਬਲ ਦੀ ਥਾਂ ਵੇ। ਧੰਨਵਾਦ ਜੀ।